ਸਤਿ ਸ੍ਰੀ ਅਕਾਲ ਜੀ। ਇਹ ਤੀਸਰੇ ਭਾਗ ਵਿੱਚ ਪੂਰਨ ਰਾਜੇ ਸਲਮਾਨ ਦੇ ਹੁਕਮ ਅਨੁਸਾਰ ਮਹਿਲਾਂ ਵਿੱਚ ਆਪਣੀਆਂ ਮਾਵਾਂ ਨੂੰ ਮਿਲਣ ਗਿਆ। ਪੂਰਨ ਅਤੇ ਲੂਣਾ ਦੇ ਵਾਰਤਾਲਾਪ ਨੂੰ ਜਨਾਬ ਮੀਆਂ ਕਾਦਰ ਯਾਰ ਨੇ ਬਾਖੂਬੀ ਢੰਗ ਨਾਲ ਵਰਣਨ ਕੀਤਾ ਹੈ ਜੀ। ਆਪ ਜੀ ਦੀ ਖਿਦਮਤ ਵਿੱਚ ਪੇਸ਼ ਹੈ ਜੀ। ਸੀਨ ਸ਼ਹਿਰ ਆਇਆ ਘਰ ਮਾਈਆਂ ਦੇ, ਪੂਰਨ ਪੁੱਛਦਾ ਨੌਕਰਾਂ ਚਾਕਰਾਂ ਨੂੰ। ਜਿਸ ਜਾਇਆ ਉਸ ਨੂੰ ਮਾਨ ਵੱਡਾ, ਮੱਥਾ ਟੇਕਣਾ ਅੱਵਲਾਂ ਮਾਤਰਾਂ ਨੂੰ। ਰਾਣੀ ਲੂਣਾ ਦੇ ਮਹਿਲ ਨੂੰ ਰਵਾਂ ਹੋਇਆ, ਅੰਦਰ ਜਾਏ ਵੜਿਆ ਪੁੱਤਰ ਖਾਤਰਾਂ ਨੂੰ। ਕਾਦਰ ਯਾਰ ਬਹਾਲ ਕੇ ਨਫਰ ਪਿੱਛੇ, ਪੌੜੀ ਚੜ੍ਹਿਆ ਮੱਥਾ ਟੇਕਣ ਮਾਤਰਾਂ ਨੂੰ। ਕਾਦਰ ਯਾਰ ਬਹਾਲ ਕੇ ਨਫਰ ਪਿੱਛੇ, ਪੌੜੀ ਚੜ੍ਹਿਆ ਮੱਥਾ ਟੇਕਣ ਮਾਤਰਾਂ ਨੂੰ। ਸੀਨ ਸ਼ੌਕਨਾ ਦੇ ਨਾਲ ਜੋ ਭਗਤ ਪੂਰਨ, ਸੀਨ ਸ਼ੌਕ ਦੇ ਨਾਲ ਜੋ ਭਗਤ ਪੂਰਨ, ਮੱਥਾ ਟੇਕਣ ਮਤਰੇਈ ਨੂੰ ਜਾਉਂਦਾ ਜੀ। ਅੱਗੇ ਲੰਘ ਕੇ ਸਾਹਮਣੇ ਖੜ੍ਹਾ ਹੁੰਦਾ, ਹੱਥ ਬੰਨ੍ਹ ਕੇ ਸੀਸ ਨਿਵਾਉਂਦਾ ਜੀ। ਸੂਰਤ ਵੇਖ ਕੇ ਹੋਏ ਬੇਤਾਬ ਗਈ, ਸੂਰਤ ਵੇਖ ਕੇ ਹੋਏ ਬੇਤਾਬ ਗਈ, ਹੋਰ ਕੁਝ ਨਹੀਂ ਨਜ਼ਰ ਆਉਂਦਾ ਜੀ। ਕਾਦਰ ਯਾਰ ਜੋ ਲੂਣਾ ਦੇ ਦਿਲ ਅੰਦਰ, ਆਣ ਪਾਪ ਜੋ ਘਰੇੜਾ ਪਾਉਂਦਾ ਜੀ। ਕਾਦਰ ਯਾਰ ਜੋ ਲੂਣਾ ਦੇ ਦਿਲ ਅੰਦਰ, ਆਣ ਪਾਪ ਜੋ ਘਰੇੜਾ ਪਾਉਂਦਾ ਜੀ। ਸਵਾਦ ਸਿਫਤ ਨਾ ਹੁਸਨ ਦਾ ਜਾਏ ਝੱਲੀ, ਰਾਣੀ ਦੇਖ ਕੇ ਪੂਰਨ ਨੂੰ ਤੁਰੰਤ ਮੁੱਠੀ। ਸੂਰਤ ਨਜ਼ਰ ਆਈ ਰਾਜਾ ਭੁੱਲ ਗਿਆ, ਸਿਰ ਪੈਰ ਤਾਈਂ ਅੱਗ ਭੜਕ ਉੱਠੀ। ਦਿਲੋਂ ਪੁੱਤਰ ਨੂੰ ਯਾਰ ਬਣਾਇਆ ਸੂ, ਉਸਦੀ ਸਾਬਤੀ ਦੀ ਵਿੱਚੋਂ ਲੱਜ ਟੁੱਟੀ। ਕਾਦਰ ਯਾਰ ਤ੍ਰੀਮਤ ਹੈ ਸਿਆਰੀ, ਲੱਗੀ ਵੇਖ ਵਗਾਵਣੇ ਨਦੀ ਪੁੱਠੀ। ਕਾਦਰ ਯਾਰ ਤ੍ਰੀਮਤੀ ਹੈ ਸਿਆਰੀ, ਲੱਗੀ ਵੇਖ ਵਗਾਵਣੇ ਨਦੀ ਪੁੱਠੀ। ਜ਼ੁਆਦ ਜ਼ਬਤ ਤੇ ਜ਼ੋਰ ਦੇ ਨਾਲ ਰਾਜਾ, ਅੰਦਰ ਲੰਘ ਕੇ ਰੰਗ ਮਹਿਲ ਜਾਏ। ਹੱਥ ਬੰਨ੍ਹ ਕੇ ਸਾਹਮਣੇ ਖੜ੍ਹਾ ਹੁੰਦਾ, ਮੱਥਾ ਟੇਕਣਾ ਹਾਂ ਮੇਰੀ ਧਰਮ ਮਾਏ। ਅੱਗੋਂ ਦੇਵਣਾ ਉਸ ਪਿਆਰ ਸਾਈ, ਸਗੋਂ ਦੇਖ ਰਾਣੀ ਮੱਥੇ ਵੱਟ ਪਾਏ। ਕਾਦਰ ਯਾਰ ਖਲੋਏ ਕੇ ਦੇਖ ਅੱਖੀਂ, ਚੜ੍ਹਿਆ ਕਹਿਰ ਚਰਿੱਤਰ ਜੋ ਵਰਤ ਜਾਏ। ਕਾਦਰ ਯਾਰ ਖਲੋਏ ਕੇ ਦੇਖ ਅੱਖੀਂ, ਚੜ੍ਹਿਆ ਕਹਿਰ ਜੋ ਵਰਤ ਜਾਏ।
ਤੋਏ ਤਾਲਿਆ ਮੇਰਿਆ ਘੇਰ ਆਂਦਾ, ਤੋਏ ਤਾਲਿਆ ਮੇਰਿਆ ਘੇਰ ਆਂਦਾ, ਲੂਣਾ ਆਪ ਦਲੀਲਾਂ ਦੇ ਫਿਕਰ ਬੰਨੇ। ਮੈਂ ਵੀ ਸੁਰਗ ਪ੍ਰਾਪਤੀ ਥੀਵਨੀ ਹਾਂ, ਪੂਰਨ ਭਗਤ ਜੇ ਆਖਿਆ ਇੱਕ ਮੰਨੇ। ਲੱਗੀ ਦੇਣ ਲੰਗਾਰ ਆਸਮਾਨ ਤਾਈਂ, ਉਸ ਦੀ ਸਾਬਤੀ ਦੇ ਵਿੱਚੋਂ ਥੰਮ ਭੰਨੇ। ਕਾਦਰ ਯਾਰ ਤਰੀਮਤ ਹੈ ਸਿਆਰੀ, ਭੰਨਣ ਲੂਣਾ ਲੱਗੀ ਵਿੱਚ ਥਾਲ ਛੰਨੇ। ਕਾਦਰ ਯਾਰ ਤਰੀਮਤ ਹੈ ਸਿਆਰੀ, ਭੰਨਣ ਲੂਣਾ ਲੱਗੀ ਵਿੱਚ ਥਾਲ ਛੰਨੇ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।